ਕੈਨੇਡਾ ਸਰਕਾਰ ਪਚੱਤਰ ਹਜ਼ਾਰ ਸਟੂਡੈਂਟ ਆ ਉਹਨੂੰ ਡਿਪੋਰਟ ਕਰਨ ਜਾ ਰਹੇ ਆ। ਜਿਹੜੀ ਦਿਨ ਪ੍ਰਤੀ ਦਿਨ ਪੰਜਾਬੀ ਸਟੂਡੈਂਟਾਂ ਦੀ ਮੌਤ ਦੀ ਖਬਰ ਕੈਨੇਡਾ ਦੇ ਵਿੱਚੋਂ ਸਾਹਮਣੇ ਆਉਂਦੀ ਆ ਨਾ, ਉਹਦਾ ਅਸਲ ਕਾਰਨ ਡਿਪਰੈਸ਼ਨ ਆ। ਅਗਲੇ ਨੇ ਮੰਨਣਾ ਥੋੜ੍ਹਾ ਹੁੰਦਾ, ਅਗਲਾ ਸਵਾਲ ਕਰਦਾ ਵੀ ਯਾਰ ਤੂੰ ਕੀ ਕਰਦਾ ਇੱਥੇ, ਤੂੰ ਆ ਜਾ ਇੱਧਰ। ਤੇ ਫਿਰ ਜਦੋਂ ਇੱਧਰ ਆਉਂਦਾ ਨਾ ਬੰਦਾ, ਪਤਾ ਉਦੋਂ ਹੀ ਲੱਗਦਾ। ਕਹਿੰਦੇ ਹੁੰਦੇ ਆ ਵੀ ਜਿਹੜੀ ਅਕਲ ਆ ਉਹ ਬਦਾਮ ਖਾ ਕੇ ਨਹੀਂ ਆਉਂਦੀ, ਬੰਦੇ ਨੂੰ ਧੱਕੇ ਖਾ ਕੇ ਆਉਂਦੀ ਆ। ਕਈ ਬੰਦੇ ਇੰਨੇ ਕਮਲੇ ਆ, ਉਹ ਸਰਕਾਰੀ ਨੌਕਰੀਆਂ ਛੱਡ ਕੇ, ਕਈ ਵੀਹ ਵੀਹ ਪੱਚੀ ਪੱਚੀ ਕਿੱਲਿਆਂ ਵਾਲੇ ਬੰਦੇ ਇੱਥੇ ਆ ਕੇ ਦਿਹਾੜੀਆਂ ਕਰਦੇ ਆ। ਜਿਹੜੇ ਇੱਥੋਂ ਦੇ ਪਾਸਪੋਰਟ ਹੋਲਡਰ ਸੀਗੇ, ਉਹਨਾਂ ਨੂੰ ਇਹਨਾਂ ਨੇ ਕੋਵਿਡ ਦੇ ਵਿੱਚ ਪੈਸਾ ਦਿੱਤਾ ਘਰੇ ਬੈਠਿਆਂ ਨੂੰ, ਕਿਉਂਕਿ ਕੰਮ ਕੋਈ ਕਰ ਨਹੀਂ ਸਕਦਾ ਸੀ। ਉਦੋਂ ਬਾਅਦ ਜਿਹੜੀਆਂ ਇਹਨਾਂ ਦੀਆਂ ਬੈਂਕਾਂ ਉਹ ਪੂਰੇ ਤੌਰ ਦੇ ਉੱਤੇ ਖਾਲੀ ਹੋ ਗਈਆਂ ਸੀ, ਜਿਨ੍ਹਾਂ ਨੂੰ ਇਹਨਾਂ ਨੇ ਦੁਬਾਰਾ ਭਰਨਾ ਸੀਗਾ। ਇਸ ਲਈ ਇਹਨਾਂ ਨੇ ਇਮੀਗ੍ਰੇਸ਼ਨ ਦਾ ਰਾਹ ਅਪਣਾਇਆ। ਹਰੇਕ ਬੰਦਾ ਕੋਈ ਨਾ ਕੋਈ ਆਸ ਉਮੀਦ ਲੈ ਕੇ ਬਾਹਰ ਨਿਕਲਦਾ ਆਪਦੇ ਘਰੋਂ, ਕਿਉਂਕਿ ਘਰ-ਬਾਰ ਛੱਡਣਾ, ਆਪਣੇ ਮਾਂ-ਪਿਓ ਛੱਡਣੇ ਬਹੁਤ ਔਖੇ ਹੁੰਦੇ ਆ ਹਰੇਕ ਲਈ। ਕੈਨੇਡਾ ਦੇ ਜੋ ਇਸ ਵਕਤ ਮੌਜੂਦਾ ਹਾਲਾਤ ਹੋਏ ਨੇ, ਉਹ ਬਹੁਤ ਹੀ ਜ਼ਿਆਦਾ ਮਾੜੇ ਹਾਲਾਤ ਆ। ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜਰੂਰ ਦੇਖਿਓ, ਕਿਉਂਕਿ ਅੱਜ ਦੀ ਵੀਡੀਓ ਦੀ ਜਾਣਕਾਰੀ ਹੈ ਜਿਹੜੀ ਉਹ ਤੁਹਾਡੇ ਸਾਰਿਆਂ ਦੇ ਬਹੁਤ ਜ਼ਿਆਦਾ ਕੰਮ ਆਊਗੀ। ਅੱਜ ਦੀ ਵੀਡੀਓ ਆਪਣੀ ਜੋ ਕੈਨੇਡਾ ਦੇ ਮੌਜੂਦਾ ਹਾਲਾਤ ਆ ਉਹਨਾਂ ਦੇ ਉੱਤੇ ਆ। ਇਸ ਵਕਤ ਜੋ ਡਿਕਲੇਅਰ ਕਰ ਦਿੱਤੇ ਆ ਸਰਕਾਰ ਨੇ ਵੀ ਉਹ ਡਿਪੋਰਟ ਕਰਨੇ ਆ ਕਿੰਨੇ ਸਟੂਡੈਂਟ ਆ, ਉਹਦੇ ਬਾਰੇ ਜਾਣਕਾਰੀ ਦਵਾਂਗੇ ਅੱਜ। ਜਿੰਨੀ ਵੀ ਜਾਣਕਾਰੀ ਹੋਊਗੀ ਵਿਦ ਪ੍ਰੂਫਾਂ ਦੇ ਆਧਾਰ ਤੇ ਜਾਣਕਾਰੀ ਹੋਊਗੀ, ਇਹ ਨਹੀਂ ਹੋਊਗਾ ਵੀ ਮੈਂ ਕੋਈ ਆਪਦੇ ਕੋਲੋਂ ਗੱਲਾਂ ਲਾ ਕੇ ਤੁਹਾਨੂੰ ਦੱਸੂਗਾ। ਤੇ ਨਾਲ ਦੀ ਨਾਲ ਵੀਡੀਓ ਚੱਲਣਗੀਆਂ, ਨਾਲ ਦੀ ਨਾਲ ਸਕਰੀਨਸ਼ਾਟ ਲਾਵਾਂਗੇ ਤਾਂ ਜੋ ਜਾਣਕਾਰੀ ਆ ਜਿਹੜੀ ਤੁਹਾਨੂੰ ਪੂਰੀ ਤਰ੍ਹਾਂ ਸਮਝ ਆ ਜੇ। ਕੈਨੇਡਾ ਦੇ ਜੋ ਇਸ ਵਕਤ ਮੌਜੂਦਾ ਹਾਲਾਤ ਹੋਏ ਨੇ, ਉਹ ਬਹੁਤ ਹੀ ਜ਼ਿਆਦਾ ਮਾੜੇ ਹਾਲਾਤ ਆ। ਜਿਹੜੇ ਸਟੂਡੈਂਟ ਆ ਉਹ ਸੜਕਾਂ ਦੇ ਉੱਤੇ ਰੋਸ ਮੁਜ਼ਾਹਰਾ ਕਰਨ ਲਈ ਮਜਬੂਰ ਹੋ ਗਏ ਨੇ। ਚਾਰ ਸੌ ਦਸ ਹਾਈਵੇ ਉਹਦੇ ਤੇ ਉਹਨਾਂ ਨੇ ਆਪਣਾ ਪੱਕਾ ਧਰਨਾ ਲਾਇਆ ਹੋਇਆ। ਤੇ ਦੇਖੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ, ਹਰੇਕ ਮਾਂ-ਪਿਓ ਆਪਣੇ ਧੀ ਪੁੱਤ ਦੇ ਵਧੀਆ ਫਿਊਚਰ ਬਾਰੇ ਸੋਚਦਾ ਤੇ ਉਹਦੇ ਲਈ ਉਹ ਚਾਹੇ ਕਰਜ਼ਾ ਚੱਕੇ, ਚਾਹੇ ਕਿਤੋਂ ਲੋਨ ਲਵੇ, ਮੀਨਜ਼ ਆਪਾਂ ਕਹਿ ਦਈਏ ਵੀ ਆਪ ਤੰਗ ਹੋ ਕੇ ਵੀ ਆਪਣੇ ਮਾਂ-ਪਿਓ ਆਪਣਾ ਜਿਹੜਾ ਭਵਿੱਖ ਆ ਉਹਨੂੰ ਵਧੀਆ ਬਣਾਉਣ ਲਈ ਸੋਚਦੇ ਆ। ਇਸ ਲਈ ਆਪਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾਂਦੇ ਹਾਂ ਤਾਂ ਕਿ ਜਿਹੜਾ ਆਪਣਾ ਜਿਹੜਾ ਫਿਊਚਰ ਆ ਉਹ ਵਧੀਆ ਹੋ ਸਕੇ। ਇਸ ਲਈ ਆਪਾਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਇੰਗਲੈਂਡ ਵਰਗੇ ਦੇਸ਼ਾਂ ਦੇ ਵਿੱਚ ਆਉਂਦੇ ਹਾਂ ਤਾਂ ਕਿ ਆਪਣਾ ਜਿਹੜਾ ਫਿਊਚਰ ਆ ਉਹ ਵਧੀਆ ਹੋ ਸਕੇ। ਚਾਹੇ ਆਪਾਂ ਤੰਗ ਹੋ ਕੇ ਆਉਂਦੇ ਹਾਂ, ਚਾਹੇ ਕਿਵੇਂ ਵੀ ਆਉਂਦੇ ਹਾਂ, ਹਨਾ। ਹਰੇਕ ਬੰਦਾ ਕੋਈ ਨਾ ਕੋਈ ਆਸ ਉਮੀਦ ਲੈ ਕੇ ਬਾਹਰ ਨਿਕਲਦਾ ਆਪਦੇ ਘਰੋਂ, ਕਿਉਂਕਿ ਘਰ-ਬਾਰ ਛੱਡਣਾ ਤੇ ਆਪਦਾ ਪਿੰਡ, ਆਪਦੀ ਭੂਮੀ, ਆਪਣੇ ਮਾਂ-ਪਿਓ ਛੱਡਣੇ ਬਹੁਤ ਔਖੇ ਹੁੰਦੇ ਆ ਹਰੇਕ ਲਈ। ਪਰ ਹਰੇਕ ਦੀ ਕੋਈ ਨਾ ਕੋਈ ਮਜਬੂਰੀ ਹੁੰਦੀ ਆ, ਸੋ ਉਹਨਾਂ ਮਜਬੂਰੀਆਂ ਕਰਕੇ ਆਪਾਂ ਕੈਨੇਡਾ ਵਰਗੇ ਦੇਸ਼ਾਂ ਦੀ ਦੌੜ ਦੇ ਵਿੱਚ ਲੱਗੇ ਹੋਏ ਆ। ਪਰ ਜੋ ਇਸ ਵਕਤ ਕੈਨੇਡਾ ਦੇ ਵਿੱਚ ਹਾਲਾਤ ਹੋਏ ਵੇ ਨੇ, ਇਮੀਗ੍ਰੇਸ਼ਨ ਨੇ ਸਟੂਡੈਂਟਾਂ ਉੱਤੇ ਸਕੰਜਾ ਪੂਰੀ ਤਰ੍ਹਾਂ ਦੇ ਨਾਲ ਹੁਣ ਕੱਸਤਾ। ਪਚੱਤਰ ਹਜ਼ਾਰ ਸਟੂਡੈਂਟ ਆ, ਉਹਨੂੰ ਡਿਪੋਰਟ ਕਰਨ ਜਾ ਰਹੇ ਆ। ਵੀ ਦੋ ਲੱਖ ਜਿਹੜਾ ਸਟੂਡੈਂਟ ਆ, ਜਿਹੜੇ ਵਰਕ ਵੀਜ਼ੇ ਦੇ ਉੱਤੇ ਆ, ਵਰਕ ਵੀਜ਼ਾ ਹੋਲਡਰ ਆ ਦੋ ਲੱਖ, ਆਹ ਸਾਲ ਦੇ ਲਾਸਟ ਦੇ ਵਿੱਚ ਉਹਨਾਂ ਦਾ ਜਿਹੜਾ ਵਰਕ ਵੀਜ਼ਾ ਉਹ ਐਕਸਪਾਇਰ ਹੋ ਰਿਹਾ, ਜਿਹਦੇ ਕਰਕੇ ਜਦੋਂ ਉਹਨਾਂ ਦਾ ਵਰਕ ਪਰਮਿਟ ਐਕਸਪਾਇਰ ਹੋ ਜਾਊਗਾ ਤਾਂ ਉਦੋਂ ਬਾਅਦ ਉਹਨਾਂ ਨੂੰ ਵੀ ਇਹਨਾਂ ਨੇ ਇੱਥੋਂ ਡਿਪੋਰਟ ਕਰਨਾ, ਜਿਹੜਾ ਦੋ ਲੱਖ ਹੋਰ ਆ ਸਟੂਡੈਂਟ। ਜਿਹੜੇ ਮੁੱਦੇ ਨੂੰ ਲੈ ਕੇ ਜਿਹੜੇ ਸਟੂਡੈਂਟ ਆ ਉਹ ਹੁਣ ਪੂਰਨ ਤੌਰ ਤੇ ਮੁਜ਼ਾਹਰੇ, ਮੋਰਚੇ ਤੇ ਰੋਸ ਪ੍ਰਦਰਸ਼ਨ ਕਰਨ ਸੜਕਾਂ ਦੇ ਉੱਤੇ ਉਤਰ ਚੁੱਕੇ ਨੇ। ਦੋ ਸੌ ਪਚਾਨਵੇਂ ਕੁਈਨ ਰੋਡ ਈਸਟ ਬਰੈਂਪਟਨ ਦੇ ਵਿੱਚ ਵੀਡੀਓ ਚੱਲਦੀ ਦੇਖਦੇ ਹੋ, ਇਹ ਈਸਟ ਬਰੈਂਪਟਨ ਦੋ ਸੌ ਪਚਾਨਵੇਂ ਕੁਈਨ ਰੋਡ ਦੀ ਆ। ਜਿਹੜੇ ਸਟੂਡੈਂਟ ਆ ਉਹ ਆਪਣੇ ਹੱਕ ਲਈ ਜਿਹੜੀ ਆਵਾਜ਼ ਉਠਾ ਰਹੇ ਨੇ ਵੀ ਅਸੀਂ ਇੰਨੇ ਇੰਨੇ ਕਰਜ਼ੇ ਚੱਕ ਕੇ ਆਏ ਆ, ਇੱਕ ਵਧੀਆ ਫਿਊਚਰ ਦੀ ਭਾਲ ਦੇ ਵਿੱਚ ਇੱਥੇ ਆਏ ਆ ਤੇ ਤੁਸੀਂ ਸਾਡੇ ਨਾਲ ਜਿਹੜਾ ਇੰਨਾ ਧੱਕਾ ਨਾ ਕਰੋ। ਇੱਕ ਬਹੁਤ ਹੀ ਦੁੱਖਦਾਈ ਜਿਹੜੀ ਖਬਰ ਆ ਉਹ ਵੀ ਸਾਹਮਣੇ ਆ ਰਹੀ ਆ ਵੀ ਇੱਕ ਨਵੰਬਰ ਤੋਂ ਜਿਹੜੇ ਰੂਲ ਆ ਉਹ ਇਹਨਾਂ ਨੇ ਜਮਾਂ ਚੇਂਜ ਕਰਤੇ। ਜਿਹੜਾ ਵਰਕ ਪਰਮਿਟ ਆ ਉਹ ਤਿੰਨਾਂ ਸਾਲਾਂ ਦਾ ਇਹ ਸਰਕਾਰ ਦੇਊਗੀ ਬੰਦੇ ਨੂੰ ਜਿਹੜਾ ਵੀ ਹੋਊਗਾ, ਤੇ ਉਦੋਂ ਬਾਅਦ ਜਿਹੜਾ ਉਹ ਵਰਕ ਪਰਮਿਟ ਆ ਉਹ ਆਪਾਂ ਅੱਗੇ ਵਰਕ ਪਰਮਿਟ ਤੋਂ ਪੀਆਰ ਦੇ ਲਈ ਅਪਲਾਈ ਕਰਕੇ ਆਪਾਂ ਜਿਹੜਾ ਪਰਮਾਨੈਂਟ ਰੈਜ਼ੀਡੈਂਸ ਜਿਹੜਾ ਆਪਾਂ ਨੂੰ ਮਿਲ ਜਾਂਦਾ ਸੀ ਉਹ ਹੁਣ ਨਹੀਂ ਮਿਲੂਗਾ, ਤੇ ਜਿਹਦੇ ਕਰਕੇ ਸਟੂਡੈਂਟਾਂ ਦੇ ਵਿੱਚ ਭਾਰੀ ਰੋਸ ਆ, ਕਿਉਂਕਿ ਇੰਨੇ ਇੰਨੇ ਪੈਸੇ ਆਪਾਂ ਲਾ ਕੇ ਫਿਰ ਵੀ ਆਪਾਂ ਨੂੰ ਚੰਗਾ ਜਿਹੜਾ ਭਵਿੱਖ ਆ ਉਹ ਨਹੀਂ ਮਿਲ ਰਿਹਾ। ਦੇਖੋ ਤੁਸੀਂ, ਹਰੇਕ ਸਟੂਡੈਂਟ ਚੌਵੀ ਤੋਂ ਪੱਚੀ ਲੱਖ ਮਿਨੀਮਮ ਆਪਾਂ ਔਸਤ ਜੀ ਲਾ ਕੇ ਚੱਲੀਏ ਤਾਂ ਚੌਵੀ ਤੋਂ ਪੱਚੀ ਲੱਖ ਰੁਪਈਆ ਆਪਾਂ ਲਾ ਕੇ ਇੱਥੇ ਆਉਂਦੇ ਆ ਕੈਨੇਡਾ। ਕੈਨੇਡਾ ਸਰਕਾਰ ਸਟੂਡੈਂਟਾਂ ਨੂੰ ਝਟਕੇ ਤੇ ਝਟਕਾ ਦੇਣ ਲੱਗੀ ਹੋਈ ਆ। ਜਿਵੇਂ ਅੱਗੇ ਹੁੰਦਾ ਸੀ ਐਲਐਮਆਈ, ਜਿਹਨੂੰ ਆਪਾਂ ਕਹਿ ਦਿੰਦੇ ਆ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ, ਉਹ ਅੱਗੇ ਬੰਦੇ ਨੂੰ ਮਿਲਦੀ ਹੁੰਦੀ ਸੀਗੀ ਦੋ ਸਾਲਾਂ ਦੀ, ਤੇ ਜਿਹੜੀ ਹੁਣ ਉਹ ਦੋ ਸਾਲਾਂ ਤੋਂ ਚੱਕ ਕੇ ਛੇ ਮਹੀਨਿਆਂ ਦੀ ਕਰਤੀ। ਛੇ ਮਹੀਨਿਆਂ ਤੋਂ ਬਾਅਦ ਜਿਹੜੀ ਉਹ ਰੀਨਿਊ ਨਹੀਂ ਹੋਊਗੀ। ਜਿਹੜੀ ਐਲਐਮਆਈ ਆਪਾਂ ਲੈ ਲੈਂਦੇ ਸੀ, ਦਸ ਸਾਲਾਂ ਜਿਹੜਾ ਆਪਾਂ ਨੂੰ ਵੀਜ਼ਾ ਮਿਲਦਾ ਹੁੰਦਾ ਸੀਗਾ, ਉਹਦੇ ਵਿੱਚ ਜਾ ਕੇ ਆਪਾਂ ਕਈ ਉੱਥੇ ਜਾ ਕੇ ਫਿਰ ਵਰਕ ਪਰਮਿਟ ਦੇ ਵਿੱਚ ਕਨਵਰਟ ਕਰਾ ਲੈਂਦੇ ਸੀ, ਐਲਐਮਆਈ ਲੈ ਲੈਂਦੇ ਸੀ ਕਈ ਬੰਦੇ, ਹਨਾ। ਇੱਕ ਵਧੀਆ ਰਾਹ ਸੀਗਾ ਆਪਣਾ ਫਿਊਚਰ ਉੱਥੇ ਸੈੱਟ ਕਰਨ ਦਾ ਐਲਐਮਆਈ ਜੋ ਮਿਲਦੀ ਹੁੰਦੀ ਸੀ, ਪਰ ਹੁਣ ਉਹਦੇ ਤੇ ਵੀ ਇਹਨਾਂ ਨੇ ਸਖਤੀ ਕਰ ਦਿੱਤੀ ਆ ਤੇ ਉਹਦੀ ਜਿਹੜੀ ਐਕਸਪਾਇਰ ਡੇਟ ਆ ਉਹ ਛੇ ਮਹੀਨਿਆਂ ਦੀ ਕਰਤੀ ਆ, ਤੇ ਛੇ ਮਹੀਨਿਆਂ ਤੋਂ ਬਾਅਦ ਸ਼ਾਇਦ ਉਹ ਆਪਾਂ ਰੀਨਿਊ ਵੀ ਨਹੀਂ ਕਰਾ ਸਕਦੇ। ਜੇ ਤੁਹਾਨੂੰ ਲੱਗੇ ਵੀ ਕਿਤੇ ਨਾ ਕਿਤੇ ਮੈਂ ਗਲਤ ਤੁਹਾਨੂੰ ਸੁਝਾਅ ਦੇ ਰਿਹਾ ਤਾਂ ਤੁਸੀਂ ਆਪ ਵੀ ਜਾ ਕੇ ਨਾ ਇਹ ਜਾਣਕਾਰੀ ਚੈੱਕ ਕਰ ਸਕਦੇ ਹੋ। ਮੈਂ ਜਿੰਨੀ ਵੀ ਜਾਣਕਾਰੀ ਤੁਹਾਨੂੰ ਦਊਂਗਾ, ਮੈਂ ਪੂਰਨ ਤੌਰ ਦੇ ਉੱਤੇ ਪਹਿਲਾਂ ਇਕੱਠੀ ਕਰਦਾ ਹੁੰਦਾ ਸਾਰੀ ਜਾਣਕਾਰੀ ਤੇ ਫੇਰ ਤੁਹਾਡੇ ਨਾਲ ਸ਼ੇਅਰ ਕਰਦਾ ਹੁੰਦਾ ਕਿ ਤੁਹਾਡਾ ਵੀ ਨੁਕਸਾਨ ਨਾ ਹੋਵੇ ਕੋਈ। ਵੀਡੀਓ ਤਾਂ ਆਪਾਂ ਹੋਰ ਵੀ ਬਹੁਤ ਬਣਾਈ ਦੀਆਂ, ਹੋਰ ਵੀ ਬਹੁਤ ਰੋਜ਼ ਦੇਖੀ ਦੀਆਂ। ਮੈਨੂੰ ਹੁੰਦਾ ਵੀ ਯਾਰ ਕਿਤੇ ਨਾ ਕਿਤੇ ਆਪਣੇ ਭਾਈਚਾਰੇ ਦਾ, ਹਨਾ, ਆਪਣੇ ਚਾਹੇ ਪੰਜਾਬੀ ਆ ਚਾਹੇ ਕੋਈ ਵੀ ਆ, ਹਨਾ, ਉਹਦਾ ਕੋਈ ਨੁਕਸਾਨ ਨਾ ਹੋਵੇ ਜਿਹੜੀ ਮੈਂ ਜਾਣਕਾਰੀ ਦਵਾਂ, ਇੱਕ ਦਾ ਭਲਾ ਹੋਵੇ, ਚਲੋ ਜਿੰਨਾ ਕੁ ਆਪਾਂ ਕਰ ਸਕਦੇ ਹਾਂ, ਕਿਉਂਕਿ ਹਰੇਕ ਚੀਜ਼ ਪੈਸੇ ਦੇ ਨਾਲ ਵੀ ਨਹੀਂ ਹੁੰਦੀ।
ਜੇ ਆਪਾਂ ਤੁਹਾਨੂੰ ਸਹੀ ਜਾਣਕਾਰੀ ਦਵਾਂਗੇ ਤਾਂ ਤੁਸੀਂ ਇਹ ਜਾਣਕਾਰੀ ਅੱਗੇ ਗਾਂਹ ਹੋਰਾਂ ਤੱਕ ਪਹੁੰਚਾਓਗੇ, ਕਿਸੇ ਨਾ ਕਿਸੇ ਦਾ ਫਿਰ ਭਲਾ ਹੋ ਜਾਂਦਾ ਹੁੰਦਾ ਹਨਾ। ਜਿਹੜੀ ਦਿਨ ਪ੍ਰਤੀ ਦਿਨ ਪੰਜਾਬੀ ਸਟੂਡੈਂਟਾਂ ਦੀ ਮੌਤ ਦੀ ਖਬਰ ਕੈਨੇਡਾ ਦੇ ਵਿੱਚੋਂ ਸਾਹਮਣੇ ਆਉਂਦੀ ਆ ਨਾ, ਉਹਦਾ ਅਸਲ ਕਾਰਨ ਡਿਪਰੈਸ਼ਨ ਆ। ਹਰੇਕ ਸਟੂਡੈਂਟ ਡਿਪਰੈਸ਼ਨ ਦੇ ਵਿੱਚ ਗਿਆ ਹੋਇਆ। ਉਹ ਡਿਪਰੈਸ਼ਨ ਦੇ ਵਿੱਚ ਤਾਂ ਗਿਆ ਹੋਇਆ, ਇੱਕ ਤਾਂ ਉਹਨੂੰ ਕੰਮ ਨਹੀਂ ਮਿਲ ਰਿਹਾ, ਦੂਜਾ ਜਿਹੜੇ ਸਰਕਾਰ ਨੇ ਹੁਣ ਨਵੇਂ ਰੂਲ ਅਪਲਾਈ ਕੀਤੇ ਆ ਉਹਨੂੰ ਦੇਖ ਕੇ ਹਰੇਕ ਨੂੰ ਟੈਨਸ਼ਨ ਆ, ਤੇ ਟੈਨਸ਼ਨ ਦੇ ਵਿੱਚ ਹਰੇਕ ਵਿਦਿਆਰਥੀ ਡਿਪਰੈਸ਼ਨ ਦੇ ਵਿੱਚ ਜਾ ਰਿਹਾ। ਉਹਨੂੰ ਕੋਈ ਸਮਝ ਨਹੀਂ ਆ ਰਹੀ ਵੀ ਜਿਹੜਾ ਮੈਂ ਵੀਹ ਪੱਚੀ ਲੱਖ ਰੁਪਈਆ ਲਾ ਕੇ ਆਇਆ ਉਹ ਪੂਰਾ ਕਿਵੇਂ ਕਰਨਾ। ਕੋਈ ਕਰਜ਼ਾ ਲੈ ਕੇ, ਕੋਈ ਵਿਆਜ ਤੇ ਲੈ ਕੇ, ਕੋਈ ਬੈਂਕਾਂ ਤੋਂ ਲੋਨ ਲੈ ਕੇ ਆਇਆ ਹੋਇਆ। ਇੱਕ ਤਾਂ ਇੱਥੇ ਕੰਮ ਨਹੀਂ ਮਿਲ ਰਿਹਾ, ਦੂਜਾ ਰੈਂਟ ਜਿਹੜਾ ਚੜ੍ਹੇ ਮਹੀਨੇ ਆ ਉਹ ਆਇਆ ਹੀ ਰਹਿਣਾ। ਇਹ ਦਿਨ ਪ੍ਰਤੀ ਦਿਨ ਜਿਵੇਂ ਆਪਾਂ ਕਹਿ ਦਈਏ ਵੀ ਕਿਸੇ ਨੂੰ ਦਿਲ ਦਾ ਦੌਰਾ ਪੈ ਗਿਆ ਜਾਂ ਸਾਇਲੈਂਟ ਅਟੈਕ, ਉਹ ਦਿਨ ਪ੍ਰਤੀ ਦਿਨ ਉਹਨਾਂ ਦੀ ਗਿਣਤੀ ਇਸ ਕਰਕੇ ਵੱਧਦੀ ਜਾ ਰਹੀ ਹੈ ਕੈਨੇਡਾ ਦੇ ਵਿੱਚ। ਅੱਗੇ ਇੱਕ ਹੋਰ ਰਸਤਾ ਹੁੰਦਾ ਸੀ, ਜਿਵੇਂ ਆਪਾਂ ਕੈਨੇਡਾ ਤੋਂ ਜਦੋਂ ਆਪਾਂ ਵਰਕ ਪਰਮਿਟ ਤੋਂ ਪੀਆਰ ਅਪਲਾਈ ਕਰਨੀ ਹੁੰਦੀ ਸੀ ਤਾਂ ਆਪਾਂ ਨੂੰ ਇੱਕ ਵਾਰੀ ਜਿਹੜੀ ਕੰਟਰੀ ਆਊਟ ਕਰਨੀ ਪੈਂਦੀ ਸੀ। ਉਹਦੇ ਲਈ ਆਪਾਂ ਕੈਨੇਡਾ ਦੇ ਬਾਰਡਰ ਤੋਂ ਯੂ ਐਸ ਏ ਦਾ ਜਿਹੜਾ ਵੀਜ਼ਾ ਸੀ ਉਹ ਲੈ ਲੈਂਦੇ ਸੀਗੇ, ਤੇ ਜਿਹਦੇ ਕਰਕੇ ਉਦੋਂ ਬਾਅਦ ਉੱਥੇ ਥੋੜ੍ਹੇ ਕੁ ਦਿਨ ਘੁੰਮ ਫਿਰ ਕੇ ਬੰਦਾ ਮੁੜ ਆਉਂਦਾ ਸੀ ਤੇ ਪੀਆਰ ਲਈ ਅਪਲਾਈ ਕਰ ਦਿੰਦਾ ਹੁੰਦਾ ਸੀ। ਪਰ ਹੁਣ ਜਿਹੜਾ ਉਹ ਵੀ ਇਹਨਾਂ ਨੇ ਰਾਹ ਬੰਦ ਕਰਤਾ ਜਮਾਂ। ਉੱਥੇ ਇੰਨੀ ਕੁ ਜ਼ਿਆਦਾ ਸਖਤੀ ਕਰਤੀ ਇਹਨਾਂ ਨੇ, ਬਹੁਤ ਜ਼ਿਆਦਾ ਪੁੱਛਗਿੱਛ ਕਰਦੇ ਆ ਤੁਹਾਨੂੰ, ਜਿਹੜੇ ਵੀਜ਼ੇ ਆ ਦੇਣੇ ਇਹਨਾਂ ਨੇ ਬੰਦ ਕਰਤੇ ਆ। ਤੇ ਬਾਕੀ ਜੇ ਹੁਣ ਆਪਾਂ ਗੱਲ ਕਰੀਏ ਵਰਕ ਪਰਮਿਟਾਂ ਦੀ, ਇੱਕ ਨਵੰਬਰ ਦੋ ਹਜ਼ਾਰ ਚੌਵੀ ਤੋਂ ਜਿਹੜੇ ਇਹਨਾਂ ਨੇ ਵਰਕ ਪਰਮਿਟ ਆ ਉਹ ਤਿੰਨ ਸਾਲਾਂ ਦੇ ਕਰ ਦੇਣੇ ਆ। ਤਿੰਨਾਂ ਸਾਲਾਂ ਤੋਂ ਬਾਅਦ ਇਹਨਾਂ ਨੇ ਰੀਨਿਊ ਨਹੀਂ ਤੁਹਾਡਾ ਵਰਕ ਪਰਮਿਟ ਕਰਨਾ। ਜਿਹਦਾ ਮੁੱਕੀ ਗਿਆ ਉਹਨੂੰ ਇਹਨਾਂ ਨੇ ਬਲੈਕ ਲਿਸਟ ਕਰੀ ਜਾਣਾ, ਮੀਨਜ਼ ਦੋ ਨੰਬਰ ਦੇ ਵਿੱਚ ਹੋ ਜਾਓਗੇ ਤੁਸੀਂ। ਬਹੁਤ ਸਾਰੇ ਆਪਣੇ ਜਿਹੜੇ ਸਟੂਡੈਂਟ ਹੁਣ ਉਹ ਵਿਚਾਰੇ ਹੁਣ ਯੂ ਐਸ ਏ ਦੀ ਜਿਹੜੀ ਡੋਂਕੀ ਆ ਉਹ ਲਾ ਰਹੇ ਆ, ਕੈਨੇਡਾ ਤੋਂ ਯੂ ਐਸ ਏ ਮੂਵ ਹੋਈ ਜਾ ਰਹੇ ਆ, ਕਿਉਂਕਿ ਹਰੇਕ ਇੰਨੇ ਇੰਨੇ ਪੈਸੇ ਪੱਟ ਕੇ ਆਉਂਦਾ ਤੇ ਉਹ ਪੈਸੇ ਦੋ ਤਿੰਨ ਸਾਲਾਂ ਦੇ ਵਿੱਚ ਪੂਰੇ ਨਹੀਂ ਹੁੰਦੇ। ਜਿੰਨੇ ਬੰਦਾ ਕਮਾਉਂਦਾ ਅੱਧੇ ਉਹਦੇ ਖਰਚੇ ਨਿਕਲ ਜਾਂਦੇ ਆ। ਜਿਵੇਂ ਰੈਂਟ ਆ, ਰੈਂਟ ਤਾਂ ਆਏ ਮਹੀਨੇ ਦੇਣਾ ਹੀ ਪੈਣਾ, ਚਾਹੇ ਆਪਾਂ ਕੰਮ ਕਰਦੇ ਆ, ਚਾਹੇ ਪੈਸੇ ਕਮਾਉਂਦੇ ਆ, ਚਾਹੇ ਨਹੀਂ ਕਮਾਉਂਦੇ, ਰੈਂਟ ਆ ਜਿਹੜਾ ਉਹ ਦੇਣਾ ਹੀ ਪੈਣਾ ਮਹੀਨੇ ਦੀ ਮਹੀਨੇ। ਨਹੀਂ ਫਿਰ ਚੱਕ ਕੇ ਆਪਣਾ ਜੁੱਲੀ ਬਿਸਤਰਾ ਉਹ ਬੇਸਮੈਂਟ ਤੋਂ ਬਾਹਰ ਮਾਰਦੇ ਆ। ਜਿੰਨਾ ਕੁ ਬੰਦਾ ਪੈਸਾ ਕਮਾਉਂਦਾ ਓਨੇ ਕੁ ਉਹਦੇ ਖਰਚੇ ਆ, ਮਸਾਂ ਹੀ ਕੁਛ ਬਚਦਾ। ਆਪਾਂ ਗੱਲ ਕਰੀਏ ਦੋ ਹਜ਼ਾਰ ਤੇਈ ਦੇ ਵਿੱਚ ਸਤਾਸੀ ਹਜ਼ਾਰ ਪੰਜਾਬੀ ਆ ਜਿਹੜੇ ਉਹ ਕੈਨੇਡਾ ਦੀ ਧਰਤੀ ਤੇ ਪਹੁੰਚੇ ਸੀ। ਜੇਕਰ ਹੁਣ ਆਪਾਂ ਗੱਲ ਕਰੀਏ ਦੋ ਹਜ਼ਾਰ ਚੌਵੀ ਦੀ ਤਾਂ ਇਹ ਗਿਣਤੀ ਵੱਧ ਕੇ ਤਿੰਨ ਤੋਂ ਚਾਰ ਲੱਖ ਹੋ ਚੁੱਕੀ ਆ। ਜਿਹੜੇ ਮੇਰੇ ਵੀਰ ਇਹਨਾਂ ਦੀ ਐਮ ਟੀ ਓ ਖਤਮ ਹੋ ਚੁੱਕੀ ਆ ਜਾਂ ਜਿਹੜੇ ਦੋ ਨੰਬਰ ਦੇ ਵਿੱਚ ਟਰੱਕ ਚਲਾਉਂਦੇ ਆ, ਉਹ ਵੀ ਸਾਵਧਾਨ ਹੋ ਜਾਓ ਪੂਰੇ, ਕਿਉਂਕਿ ਜਿਹੜਾ ਇੱਥੋਂ ਦੇ ਇਮੀਗ੍ਰੇਸ਼ਨ ਸੀ ਵੀ ਐਸ ਏ ਵਾਲੇ ਜਿਹੜੇ ਆਫੀਸਰ ਆ ਉਹ ਹੁਣ ਰੇਡ ਮਾਰਨ ਲੱਗ ਗਏ ਤੇ ਥਾਂ ਥਾਂ ਤੇ ਜਿਹੜੇ ਟਰੱਕ ਡਰਾਈਵਰ ਆ, ਉਹਨਾਂ ਦੇ ਜਿਹੜੇ ਲਾਇਸੈਂਸ ਆ ਉਹ ਚੈੱਕ ਕਰਨ ਲੱਗੇ। ਤੇ ਆਪੋ ਆਪਣਾ ਸਾਰੇ ਜਾਣੇ ਬਚਾਅ ਕਰੋ। ਜਿਵੇਂ ਅੱਗੇ ਜੈਕ ਜੁੱਕ ਲਾ ਕੇ ਕੰਮ ਹੋ ਜਾਂਦੇ ਸੀਗੇ, ਪਰ ਹੁਣ ਜਿਹੜੀ ਸਰਕਾਰ ਆ ਇਹਨੇ ਪੂਰੀ ਤਰ੍ਹਾਂ ਨਾਲ ਸਕੰਜਾ ਕੱਸਤਾ ਤੇ ਆਪੋ ਆਪਣੀਆਂ ਜਿਹੜੀਆਂ ਐਮ ਟੀ ਓ ਆ, ਉਹ ਜਿਨ੍ਹਾਂ ਦੀਆਂ ਮੁੱਕੀਆਂ ਹੋਈਆਂ ਉਹ ਰੀਨਿਊ ਕਰਾ ਲਓ। ਜਿਹੜੇ ਦੋ ਨੰਬਰ ਦੇ ਵਿੱਚ ਆ ਜਾਂ ਕੋਈ ਜੈਕ ਜੁੱਕ ਲਾ ਕੇ ਡਰਾਈਵਰੀ ਕਰ ਰਹੇ ਆ, ਉਹ ਪਲੀਜ਼ ਆਪੋ ਆਪਣਾ ਧਿਆਨ ਰੱਖੋ। ਜਿਹਦੀ ਐਮ ਟੀ ਓ ਮੁੱਕੀ ਹੋਊ ਜਾਂ ਜਿਹੜਾ ਦੋ ਨੰਬਰ ਦੇ ਵਿੱਚ ਅਲੀਗਲ ਤੌਰ ਤੇ ਡਰਾਈਵਰੀ ਕਰਦਾ ਹੋਊ, ਉਹਨੂੰ ਜਿਹੜੇ C B S A officer ਆ, ਜਿਹੜੀ ਇਹਨਾਂ ਦੀ ਇੱਕ ਏਜੰਸੀ ਬਣਾਈ ਹੋਈ ਆ, ਉਹਨਾਂ ਨੇ ਚੱਕ ਕੇ ਲੈ ਜਾਣਾ ਤੇ ਉਦੋਂ ਬਾਅਦ ਜਿਹਦੇ ਕੋਲੇ ਨਾ ਹੋਇਆ ਕੁਛ, ਉਹਨੂੰ ਇਹਨਾਂ ਨੇ ਸਿੱਧਾ ਡਿਪੋਰਟ ਕਰ ਦੇਣਾ। ਦੇਖੋ, ਜਿਹੜੇ ਅੱਜ ਕੈਨੇਡਾ ਦੇ ਵਿੱਚ ਹਾਲਾਤ ਹੋਏ ਵੇ ਆ, ਇਹ ਇੱਕ ਦਿਨ ਹੋਣੇ ਹੀ ਸੀ, ਕਿਉਂਕਿ ਇਹ ਸਭ ਸਰਕਾਰਾਂ ਦੀਆਂ ਨੀਤੀਆਂ ਤੇ ਚਾਲਾਂ ਹੁੰਦੀਆਂ। ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਕੋਵਿਡ ਹੋਇਆ ਤਾਂ ਕੋਵਿਡ ਤੋਂ ਬਾਅਦ ਜਿਹੜੀ ਹਰੇਕ ਦੇਸ਼ ਦੀ ਸਥਿਤੀ ਸੀ ਉਹ ਡਾਵਾਂਡੋਲ ਹੋਈ ਵੀ ਸੀ। ਜਿਹੜੇ ਉਹਨਾਂ ਦੇ ਬੈਂਕ ਸੀ, ਜਿਹੜੀਆਂ ਉਹਨਾਂ ਦੀਆਂ ਜੇਬਾਂ ਸੀ, ਉਹ ਖਾਲੀ ਹੋਈਆਂ ਵੀਆਂ ਸੀ, ਜਿਨ੍ਹਾਂ ਨੂੰ ਭਰਨ ਲਈ ਉਹਨਾਂ ਨੇ ਐਮੀਗ੍ਰੇਸ਼ਨ ਦਾ ਰਾਹ ਅਪਣਾਇਆ। ਹਰੇਕ ਸਾਲ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਸਟੂਡੈਂਟ ਆ ਉਹ ਕੈਨੇਡਾ ਦੀ ਧਰਤੀ ਤੇ ਜਾਂਦੇ ਆ। ਸਰਕਾਰ ਨੂੰ ਸਭ ਕੁਝ ਪਹਿਲਾਂ ਹੀ ਪਤਾ ਹੁੰਦਾ ਹੁੰਦਾ ਪਹਿਲਾਂ ਤਾਂ ਇਹ ਜਿਹੜੇ ਰਾਹ ਪੂਰੀ ਤਰ੍ਹਾਂ ਇਹ ਖੋਲ੍ਹ ਕੇ ਰੱਖਦੀ ਆ। ਜਦੋਂ ਇਹਨਾਂ ਨੂੰ ਪਤਾ ਸੀਗਾ ਵੀ ਸਾਨੂੰ ਹੁਣ ਪੈਸਿਆਂ ਦੀ ਲੋੜ ਆ, ਕਿਉਂਕਿ ਜਦੋਂ ਦੋ ਹਜ਼ਾਰ ਉੱਨੀ ਦੇ ਵਿੱਚ ਕੋਵਿਡ ਹੋਇਆ, ਜਿਹੜੇ ਇੱਥੋਂ ਦੇ ਪਾਸਪੋਰਟ ਹੋਲਡਰ ਸੀਗੇ ਉਹਨਾਂ ਨੂੰ ਇਹਨਾਂ ਨੇ ਕੋਵਿਡ ਦੇ ਵਿੱਚ ਪੈਸਾ ਦਿੱਤਾ ਘਰੇ ਬੈਠਿਆਂ ਨੂੰ, ਕਿਉਂਕਿ ਕੰਮ ਕੋਈ ਕਰ ਨਹੀਂ ਸਕਦਾ ਸੀ। ਉਦੋਂ ਬਾਅਦ ਜਿਹੜੀਆਂ ਇਹਨਾਂ ਦੀਆਂ ਬੈਂਕਾਂ ਉਹ ਪੂਰੇ ਤੌਰ ਦੇ ਉੱਤੇ ਖਾਲੀ ਹੋ ਗਈਆਂ ਸੀ, ਜਿਨ੍ਹਾਂ ਨੂੰ ਇਹਨਾਂ ਨੇ ਦੁਬਾਰਾ ਭਰਨਾ ਸੀਗਾ ਤੇ ਕੋਈ ਨਾ ਕੋਈ ਰਾਹ ਬਣਾਉਣਾ ਸੀਗਾ ਜਿਹਦੇ ਤੌਰ ਤੇ ਇਹਨਾਂ ਦੀਆਂ ਜਿਹੜੀਆਂ ਬੈਂਕਾਂ ਉਹ ਛੇਤੀ ਭਰ ਸਕਣ। ਇਸ ਲਈ ਇਹਨਾਂ ਨੇ ਇਮੀਗ੍ਰੇਸ਼ਨ ਦਾ ਰਾਹ ਅਪਣਾਇਆ। ਆਪਾਂ ਆਪਣੀਆਂ ਜ਼ਮੀਨਾਂ ਵੇਚ ਕੇ ਜਾਂ ਕਰਜ਼ੇ ਲੈ ਕੇ, ਲੋਨ ਚੱਕ ਕੇ ਵੀਹ ਵੀਹ ਪੱਚੀ ਪੱਚੀ ਲੱਖ ਰੁਪਈਆ ਇੱਕ ਬੰਦਾ ਪੰਜਾਬ ਤੋਂ ਜਾਂ ਕਿਤੋਂ ਵੀ ਕੈਨੇਡਾ ਦੇ ਵਿੱਚ ਲੈ ਕੇ ਜਾ ਰਿਹਾ। ਸਾਲ ਦੀ ਜਿਹੜੀ ਆਪਾਂ ਜੇ ਉਹਨਾਂ ਦੀ ਇਨਕਮ ਦੇਖੀਏ ਤਾਂ ਪੰਜਾਹ ਤੋਂ ਸੱਠ ਬਿਲੀਅਨ ਡਾਲਰ ਉਹਨਾਂ ਦੀ ਇਨਕਮ ਆ। ਉਹਨਾਂ ਨੇ ਇੰਨੇ ਕੁ ਜ਼ਿਆਦਾ ਉੱਥੇ ਸਟੂਡੈਂਟ ਜਿਹੜੇ ਇਕੱਠੇ ਹੋ ਗਏ, ਉਹਨਾਂ ਨੂੰ ਸਾਂਭਣਾ ਔਖਾ ਹੋ ਗਿਆ ਸਰਕਾਰ ਨੂੰ। ਕਿ ਜਦੋਂ ਕਹਿੰਦੇ ਹੁੰਦੇ ਆ ਵੀ ਲੋੜ ਪਈ ਤੇ ਤਾਂ ਗਧੇ ਨੂੰ ਵੀ ਪਿਓ ਬਣਾਉਣਾ ਪੈਂਦਾ, ਉਹ ਗੱਲ ਹੋਈ ਆ ਆਪਣੇ ਨਾਲ। ਜਦੋਂ ਲੋੜ ਸੀਗੀ ਉਦੋਂ ਤਾਂ ਸੱਦੀ ਗਏ, ਬੁਲਾਈ ਗਏ, ਖੁੱਲ੍ਹੇ ਸੀ ਵੀਜ਼ੇ, ਦਸਾਂ ਦਸਾਂ ਸਾਲਾਂ ਦੇ ਵੀ ਲੱਗੀ ਜਾਂਦੇ ਸੀ, ਮਹੀਨੇ ਮਹੀਨੇ ਦੋ ਦੋ ਮਹੀਨਿਆਂ ਦੇ ਵਿੱਚ ਵੀ ਵੀਜ਼ੇ ਐਂ ਠੱਪ ਠੱਪ ਮੋਹਰਾਂ ਲਾ ਕੇ ਆਉਂਦੀਆਂ ਸੀਗੀਆਂ ਵੀ ਆ ਜਾਓ, ਸਾਨੂੰ ਲੋੜ ਆ, ਪੈਸਿਆਂ ਦੀ ਲੋੜ ਆ, ਹੋਰ ਕੋਈ ਗੱਲ ਨਹੀਂ ਸੀਗੀ। ਹੁਣ ਜਦੋਂ ਆਪਦਾ ਕਹਿ ਦਈਏ ਵੀ ਆਪਦਾ ਢਿੱਡ ਭਰ ਗਿਆ ਤੇ ਜਿਹੜੇ ਹੁਣ ਸਟੂਡੈਂਟ ਆ ਵਿਚਾਰੇ ਆ, ਦੇਖੋ ਤੁਸੀਂ ਰੋਸ ਮੁਜ਼ਾਹਰਾ ਕਰ ਰਹੇ ਆ, ਇਹਨਾਂ ਦੇ ਢਿੱਡ ਤੇ ਤਾਂ ਲੱਤ ਹੀ ਵੱਜੀ ਆ। ਹੁਣ ਆਪਾਂ ਵੀਡੀਓ ਦੇ ਵਿੱਚ ਮੈਂ ਹਰੇਕ ਨੂੰ ਕਹਿਣਾ ਹੁੰਦਾ ਵੀ ਜਿਹਦਾ ਨਾ ਪੰਜਾਬ ਦੇ ਵਿੱਚ ਸਰਦਾ, ਵਧੀਆ ਸਰਦਾ। ਹੁਣ ਕਈ ਬੰਦੇ ਇੰਨੇ ਕਮਲੇ ਆ, ਉਹ ਸਰਕਾਰੀ ਨੌਕਰੀਆਂ ਛੱਡ ਕੇ, ਕਈ ਵੀਹ ਵੀਹ ਪੱਚੀ ਪੱਚੀ ਕਿੱਲਿਆਂ ਵਾਲੇ ਬੰਦੇ ਇੱਥੇ ਆ ਕੇ ਦਿਹਾੜੀਆਂ ਕਰਦੇ ਆ। ਜਿੱਥੇ ਪੰਜਾਬ ਦੇ ਵਿੱਚ ਦਸ ਬੰਦੇ ਜਿੱਥੇ ਉਹਨਾਂ ਦੇ ਥੱਲੇ ਕੰਮ ਕਰਦੇ ਸੀ, ਉਹ ਹੁਣ ਇੱਥੇ ਆ ਕੇ ਆਪ ਦਿਹਾੜੀਆਂ ਕਰਦੇ ਆ। ਕੋਈ ਸਿਕਿਉਰਿਟੀ ਗਾਰਡ ਖੜਾ, ਕੋਈ ਕੀ ਕੰਮ ਕਰਦਾ, ਇਹਦਾ ਤਾਂ ਸਰਦਾ, ਮੈਂ ਉਹਦੀ ਗੱਲ ਕਰਦਾ। ਚਲੋ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਕਈਆਂ ਦੀਆਂ ਮਜਬੂਰੀਆਂ ਵੀ ਹੁੰਦੀਆਂ। ਕਈ ਵਿਚਾਰੇ ਕੱਚੇ ਘਰਾਂ ਚੋਂ ਉੱਠ ਕੇ ਆਏ ਹੁੰਦੇ ਆ ਤੇ ਉਹਨਾਂ ਨੂੰ ਪਤਾ ਹੁੰਦਾ ਵੀ ਇੱਥੇ ਯਾਰ ਸਾਡਾ ਦਸ ਪੰਦਰਾਂ ਹਜ਼ਾਰ ਨਾਲ ਨਹੀਂ ਕੁਛ ਵੱਟਿਆ ਜਾਣਾ। ਰੂਲ ਆ ਹੁਣ ਇਹਨਾਂ ਨੇ ਬਦਲਿਆ, ਇਹ ਸਟੂਡੈਂਟਾਂ ਲਈ ਬਦਲਿਆ। ਜਿਨ੍ਹਾਂ ਦੀਆਂ ਪੀ ਆਰ ਫਾਈਲਾਂ ਲੱਗੀਆਂ ਫੈਮਿਲੀ ਕੇਸ ਦੇ ਤੌਰ ਦੇ ਉੱਤੇ, ਉਹਨਾਂ ਲਈ ਉਹਨਾਂ ਲਈ ਕੋਈ ਨਹੀਂ ਡਰਨ ਦੀ ਗੱਲ ਹੈਗੀ। ਆਪਾਂ ਕਿਸੇ ਨੂੰ ਕਹਿ ਦਈਏ ਵੀ ਯਾਰ ਨਹੀਂ ਇੱਥੇ ਤਾਂ ਬਹੁਤ ਔਖਾ, ਅਗਲੇ ਨੇ ਮੰਨਣਾ ਥੋੜ੍ਹਾ ਹੁੰਦਾ। ਅਗਲਾ ਸਵਾਲ ਕਰਦਾ ਵੀ ਯਾਰ ਤੂੰ ਕੀ ਕਰਦਾ ਇੱਥੇ, ਤੂੰ ਆ ਜਾ ਇੱਧਰ, ਐਂ ਕਰ ਲਾ, ਜਿਉਂ ਕਰ ਲਾ, ਆਪ ਦਾ ਆਪ ਇੱਥੇ ਬੈਠਾ ਸਾਨੂੰ ਮੱਤਾਂ ਦੇਈ ਜਾਂਦਾ। ਤੇ ਫਿਰ ਜਦੋਂ ਇੱਧਰ ਆਉਂਦਾ ਨਾ ਬੰਦਾ, ਪਤਾ ਉਦੋਂ ਹੀ ਲੱਗਦਾ। ਕਹਿੰਦੇ ਹੁੰਦੇ ਆ ਵੀ ਜਿਹੜੀ ਅਕਲ ਆ ਉਹ ਬਦਾਮ ਖਾ ਕੇ ਨਹੀਂ ਆਉਂਦੀ, ਬੰਦੇ ਨੂੰ ਧੱਕੇ ਖਾ ਕੇ ਆਉਂਦੀ ਆ। ਜਦੋਂ ਇੱਧਰ ਆ ਕੇ ਲੈਂਡ ਹੁੰਦਾ ਨਾ ਤੇ ਜਦੋਂ ਲੰਘਦੇ ਆ ਚਾਰ ਕੁ ਦਿਨ, ਪਤਾ ਉਹਨੂੰ ਉਦੋਂ ਲੱਗਦਾ। ਚਲੋ ਮੰਨਣਾ ਜਾਂ ਨਾ ਮੰਨਣਾ ਉਹ ਬੰਦੇ ਦੇ ਉੱਤੇ ਹੁੰਦਾ। ਜਿਹੜਾ ਸੱਤਰ ਹਜ਼ਾਰ ਸਟੂਡੈਂਟ ਇਹਨਾਂ ਨੇ ਡਿਪੋਰਟ ਕਰਨਾ, ਉਹ ਕਰਨਾ ਜਿਨ੍ਹਾਂ ਨੇ ਜਿਨ੍ਹਾਂ ਨੇ ਦੋ ਸਮੈਸਟਰ ਛੱਡਤੇ ਆਪਦੇ, ਜਿਨ੍ਹਾਂ ਨੇ ਆਪਦੀ ਪੜ੍ਹਾਈ ਵਿੱਚੇ ਛੱਡਤੀ, ਉਹ ਸੱਤਰ ਹਜ਼ਾਰ ਸਟੂਡੈਂਟ ਇਹ ਡਿਪੋਰਟ ਕਰਨ ਜਾ ਰਹੀ ਆ ਕੈਨੇਡਾ ਸਰਕਾਰ। ਜਾਣਕਾਰੀ ਦੇ ਵਿੱਚ ਗਲਤੀ ਮਲਤੀ ਹੋ ਗਈ ਹੋਵੇ ਤਾਂ ਮਾਫ ਕਰਿਓ। ਜਿਹੜੀ ਮੈਂ ਜਾਣਕਾਰੀ ਹੈ ਤੁਸੀਂ ਆਪ ਵੀ ਗੂਗਲ ਦੇ ਉੱਤੇ ਜਾ ਕੇ ਸਰਚ ਕਰ ਸਕਦੇ ਹੋ। ਇੱਕੋ ਅਰਦਾਸ ਆਪਾਂ ਸਾਰੇ ਜਾਣੇ ਕਰੀਏ ਵੀ ਜੋ ਅੱਜ ਕੈਨੇਡਾ ਦੇ ਹਾਲਾਤ ਬਣੇ ਹੋਏ ਨੇ ਉਹ ਠੀਕ ਠਾਕ ਹੋ ਜਾਣ ਤੇ ਸਾਰੇ ਜਾਣੇ ਜਿਹੜੇ ਸਟੂਡੈਂਟ ਆ ਵਿਚਾਰੇ ਉਹਨਾਂ ਦੇ ਨਾਲ ਖੜੋ। ਇਸ ਵਕਤ ਆਪਾਂ ਨੂੰ ਉਹਨਾਂ ਦਾ ਸਹਾਰਾ ਬਣਨ ਦੀ ਲੋੜ ਆ। ਚਾਹੇ ਆਪਾਂ ਵੀਡੀਓ ਪਾ ਪਾ ਕੇ ਸ਼ੇਅਰ ਕਰੋ, ਪੰਜਾਬ ਦੇ ਵਿੱਚ ਬੈਠੇ ਆ ਜਾਂ ਕਿਸੇ ਹੋਰ ਸੂਬੇ ਦੇ ਵਿੱਚ ਬੈਠੇ ਆ, ਤਾਂ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਆਪੋ ਆਪਣੀਆਂ ਵੀਡੀਓ ਉਹਨਾਂ ਦੇ ਹੱਕਾਂ ਦੇ ਵਿੱਚ ਬਣਾ ਕੇ ਸ਼ੇਅਰ ਕਰੋ ਤਾਂ ਕਿ ਉਹਨਾਂ ਨੂੰ ਸਹਾਰਾ ਮਿਲ ਸਕੇ। ਇਸ ਸਮੇਂ ਉਹਨਾਂ ਨੂੰ ਆਪਣੇ ਸਹਾਰੇ ਦੀ ਬਹੁਤ ਲੋੜ ਆ। ਕਿ ਜਿਹੜੇ ਉੱਥੇ ਸਟੂਡੈਂਟ ਆ ਉਹ ਵੀ ਸਾਰੇ ਜਾਣੇ ਸਾਥ ਦਿਓ, ਕਿਉਂਕਿ ਤੁਹਾਡੇ ਸਾਥ ਦੀ ਬਹੁਤ ਲੋੜ ਆ। ਜੇ ਆਪਾਂ ਏਕਤਾ ਦਿਖਾਵਾਂਗੇ ਤਾਂ ਕੋਈ ਨਾ ਕੋਈ ਹੱਲ ਜ਼ਰੂਰ ਨਿਕਲੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।